ਮਾਰ ਕੇ ਮੇਰੇ ਪੁੱਤ ਨੂੰ ਘਰ ਸੁੱਟ ਗਏ। ਇਹਨਾਂ ਦਾ ਬੇੜਾ ਗਰਕ ਹੋਣਾ ਜੋ। ਮੈਂ ਕਾਹੇ ਜੋਗੀ ਨਹੀਂ ਰਹੀ। ਮੈਂ ਰੰਡੀ ਹੋ ਗਈ ਅੱਜ। ਅੱਜ ਮੇਰਾ ਪੁੱਤ ਮਾਰਿਆ ਗਿਆ। ਅੱਜ ਮੇਰਾ ਪੁੱਤ ਮਾਰਿਆ ਗਿਆ ਜੋ। ਅੱਜ ਮੈਂ ਲੋਕਾਂ ਨੂੰ ਕੀ ਗਈ ਜੋ। ਅੱਜ ਮੇਰਾ ਪੁੱਤ ਮਾਰਤਾ ਜੋ।
ਚਲ ਆ ਰਿਹਾ ਮੈਂ ਉੱਥੇ ਆ ਗਿਆ। ਸਾਰੇ ਮਹੱਲੇ ਵਾਲੇ ਫੋਨ ਕੀਤੇ। ਮਾਤਾ ਜੀ, ਫੇਸ ਥੋੜਾ ਇੱਧਰ ਕਰ ਲਓ।
ਇੱਧਰ ਨੂੰ ਕਰੋ। ਜਾਇਓ ਪਰਲੇ ਬੰਨੇ ਵੱਲ ਹੋ ਜਾਓ।
ਸਾਡੇ ਵੀਰੇ ਨੂੰ ਇਨਸਾਫ ਦੇ ਦਿਓ। ਸਾਡੇ ਵੀਰੇ ਨੂੰ ਇਨਸਾਫ ਦੇ ਦਿਓ।
ਇਹਨਾਂ ਨੇ ਮਾਰਿਆ, ਇਹਨਾਂ ਨੂੰ ਫੜੋ।
ਸਾਡਾ ਵੀਰਾ ਉਠਾ ਦਿਓ।
ਇਹ ਘਰਾਂ 'ਚ ਚੰਗੇ ਭਲੇ ਤੁਰੇ ਫਿਰਨ ਡਏ ਆ। ਮੇਰੀ ਸਿਹਤ ਦੀ ਸੁਣਾਈ ਨਹੀਂ ਸੁਣੀ।
ਉਹ ਕਰਦੇ ਮਾਤਾ, ਕੋਈ ਗੱਲ ਨਹੀਂ।
ਚਲੋ ਯਾਰ।
ਕਾਕਾ, ਇੱਧਰ ਆਓ ਜਰਾ।
ਮੇਰਾ ਨਾਮ ਪ੍ਰਿਆ। ਮੇਰੀ ਮਾਂ ਇਕੱਲੀ ਰਹਿ ਗਈ। ਮੇਰੇ ਵੀਰ ਨੂੰ ਮਾਰਤਾ ਇਹਨਾਂ ਨੇ ਧੋਖੇ ਨਾਲ ਬੁਲਾ ਕੇ ਕੋਠੇ ਤੇ। ਪਤਾ ਨਹੀਂ ਕੀ ਕੀਤਾ, ਸੱਟਾਂ ਸੁੱਟਾਂ ਬੜੀਆਂ ਲਾਈਆਂ ਆ। ਗਿੱਟਾ ਵੀ ਤੋੜਤਾ, ਉਹਦੀ ਬਾਂਹ ਤੋੜੀ ਆ, ਮੂੰਹ ਤੇ ਬੜੀ ਸੱਟ ਲਾਈ ਆ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ?
ਸਾਨੂੰ ਸਵੇਰੇ ਲੱਗਾ 6:30 ਵਜੇ ਪਤਾ।
ਕੋਈ ਗੁੱਡੀਆਂ ਕੱਢੀਆਂ ਤਾਂ ਕੋਈ ਕੀ?
ਨਹੀਂ, ਪਤਾ ਨਹੀਂ। ਗੁੱਡੀਆਂ ਉਡਾਂਦੇ ਸੀ ਕੋਠੇ ਦੇ ਉੱਤੇ। ਕੋਠੇ ਤੇ ਬੁਲਾਇਆ ਇਹਨਾਂ ਨੇ ਧੋਖੇ ਨਾਲ। ਪਹਿਲੇ ਆਪਣੇ ਕੋਠੇ ਤੇ ਕਹਿੰਦੇ, "ਆ ਜਾ, ਇੱਥੇ ਚੜਾਨੇ ਗੁੱਡੀਆਂ।" ਫਿਰ ਇਹਨਾਂ ਨੇ ਮਾਰਤਾ ਉਹਨੂੰ ਧੋਖੇ ਨਾਲ, ਕੁੱਟ ਮਾਰ ਕੇ।
ਤੁਹਾਡੇ ਬ੍ਰਦਰ ਦਾ ਨਾਮ ਕੀ ਹੈਗਾ ਸੀ?
ਵਿਕਾਸ। ਦਿਹਾੜੀ ਲਾਉਂਦੇ ਸੀ, ਕਬਾੜ ਦੀ ਦੁਕਾਨ ਤੇ ਲੱਗਾ ਸੀ।
ਅੰਤਾ ਮੇਰਾ ਨਾਂ। ਮੇਰੇ ਬੱਚੇ ਨੂੰ ਮਾਰ ਕੇ ਇੱਥੇ ਸੁੱਟ ਗਏ। ਉਹ ਕੋਠੇ ਤੇ ਗਿਆ ਸੀ। ਉਹਨਾਂ ਨੇ ਤੇ ਚਾਰ ਪੰਜ ਜਣਿਆਂ ਨੇ ਮਾਰ ਕੇ, ਲੱਲੂ ਦਾ ਮੁੰਡੇ ਸਾਰੇ ਜਣੇ ਹੈਗੇ ਸੀ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਪਤਾ ਜੋ। ਤੇ ਮੇਰੇ ਬੱਚੇ ਨੂੰ ਮਾਰ ਕੇ ਤੇ ਇੱਥੇ ਸੁੱਟ ਗਏ, ਰਵੀ ਤੇ ਇੱਕ ਉਹ ਦੂਜਾ ਕੀ ਨਾਮ ਆ, ਬੋਵੀ।
ਤੇ ਕਿਉਂ ਮਾਰਿਆ? ਕੋਈ ਪੁਰਾਣੀ ਵਗੈਰਾ ਸੀ ਕਿ ਕੀ ਸੀ?
ਪਤਾ ਨਹੀਂ। ਦੁਸ਼ਮਣੀ ਇਹਨਾਂ ਨਾਲ ਪੁਰਾਣੀ ਸਾਡੀ ਦੁਸ਼ਮਣੀ ਥਾਂ ਦੀ, ਪੁਰਾਣੀ ਦੁਸ਼ਮਣੀ ਸਾਡੀ ਕੋਈ ਨਹੀਂ। ਜਗ੍ਹਾ ਤੋਂ ਇਹਨਾਂ ਸਾਡੇ ਗਹਿਣੇ ਅਸੀਂ ਪਾਈ ਸੀ ਤੇ ਗਹਿਣੇ ਤੋਂ ਛਡਾਈ ਤੇ ਮੁੜ ਕੇ ਕੋਈ ਹਾਨੀ ਤੋਂ ਹੱਸਦੇ ਖੇਡਦੇ ਹਾਂ ਘਰ ਚ, ਸਾਨੂੰ ਕੋਈ ਪਤਾ ਹੀ ਨਹੀਂ ਪਿਆ ਇਹਨਾਂ ਦੁਸ਼ਮਣੀਆਂ ਕੱਢਣੀ ਇਹਨਾਂ।
ਕਿਹੜੀ ਜਗ੍ਹਾ ਤੋਂ ਵਾਕਿਆ ਤੇ ਕਿੰਨੇ ਵਜੇ ਹੋਇਆ ਜੀ ਇਹ?
ਇਹ 6 ਕੁ ਵਜੇ ਦੀ ਗੱਲ ਜੋ।
ਇਹ ਕਿਹੜਾ ਵਾਕਿਆ, ਇਲਾਕਾ ਕਿਹੜਾ ਹੈਗਾ ਜੀ ਇਹ?
ਸੰਜੇ ਗਾਂਧੀ ਕਲੋਨੀ। ਨਵੀਂ ਆਬਾਦੀ।
ਆਈ ਸੀ?
ਨਹੀਂ, ਹੁਣ ਸਵੇਰੇ ਆਈ ਸੀ, ਸਵੇਰੇ ਮੌਕੇ ਤੇ ਆਈ ਸੀ। ਇਹਦੇ ਇੱਥੇ ਨੀਲ ਨੂਲ ਵੀ ਸਾਰੇ ਪਏ ਸੀ।
ਕੀ ਮਾਰਿਆ? ਗੋਲੀਆਂ ਗਾਲੀਆਂ ਮਾਰੀਆਂ ਕਿ ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ ਇਹਨਾਂ ਨੇ, ਕੁੱਟਿਆ ਹੀ ਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ?
ਹਾਂ, ਸੱਟਾਂ ਲੱਗੀਆਂ ਤੇ ਕੰਧਾਂ ਨਾਲ ਮਾਰਿਆ, ਚੁੱਕ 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 ਕੇ ਮਾਰਿਆ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਤੁਸੀਂ? ਮੰਗ ਕੀ ਕਰਦੇ?
ਮੰਗ ਮੈਂ ਉਹ ਕਰਦੀ, ਮੈਨੂੰ ਇਨਸਾਫ ਚਾਹੀਦਾ ਜੋ। ਮੈਂ ਇਕੱਲੀ ਰਹਿ ਗਈ, ਮੇਰਾ ਕੋਈ ਨਹੀਂ ਹੈਗਾ।
ਉਮਰ ਕਿੰਨੀ ਸੀ ਮੁੰਡੇ ਦੀ ਜੀ?
ਮੁੰਡੇ ਦੀ ਉਮਰ 27 ਸਾਲ।
ਵਾਲਮੀਕੀ। ਅੱਜ ਅਸੀਂ ਨਵੀਂ ਆਬਾਦੀ ਕਰਮਪੁਰੇ ਮਹੱਲੇ ਵਿੱਚ ਆਏ ਹਾਂ, ਜਿੱਥੇ ਇੱਕ ਹੈਪਨਿੰਗ ਹੋਈ ਆ ਕਿ ਕੋਠੇ ਦੇ ਉੱਤੇ ਪਾਰਟੀ ਚੱਲਦੀ ਸੀ ਜਿਹਨੂੰ ਧੱਕਾ ਦੇ ਕੇ ਮੁੰਡੇ ਨੂੰ ਥੱਲੇ ਸੁੱਟਿਆ ਗਿਆ, ਜਿਹਦੀ ਲਗਭਗ ਮੌਕੇ ਤੇ ਹੀ ਮੌਤ ਹੋ ਗਈ। ਹਸਪੀਟਲ ਵੀ ਲੈ ਕੇ ਗਏ। ਜਿਨ੍ਹਾਂ ਦਾ ਬੱਚਾ ਵਾ, ਉਹ ਵਿਧਵਾ ਬੀਬੀ ਆ ਕਿ ਜਿਹਦੇ ਘਰ ਦਾ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ। ਲੇਕਿਨ ਮੁਹੱਲੇ ਵਿੱਚ ਅਸੀਂ ਪਤਾ ਕੀਤਾ, ਜੋ ਡੀਪੂ ਵਾਲਾ ਪਰਸਨ ਹੈ, ਵਾਲਮੀਕੀ ਮੰਦਿਰ ਉੱਤੇ ਵੀ ਉਸਨੇ ਕਬਜ਼ਾ ਕੀਤਾ ਪਿਆ। ਆਮ ਪਬਲਿਕ ਦੀ ਨੋ ਐਂਟਰੀ, ਗਲੀ ਦੇ ਉੱਤੇ ਵੀ ਉਹਨਾਂ ਛੱਤ ਪਾਈ ਹੋਈ ਆ, ਨੋ ਰਜਿਸਟਰੀ, ਨੋ ਡਾਕੂਮੈਂਟ। ਹਮੇਸ਼ਾ ਹਰ ਬੰਦੇ ਨਾਲ ਧੱਕਾ ਹੀ ਕਰਦਾ ਪਿਆ। ਮੈਂ ਤੇ ਜੋ ਅੱਜ ਸੁਣਿਆ ਕਿ ਇਹ ਹੈ ਕਿ ਕਿਨੂੰ 30,000 ਦੇ ਕੇ ਉਹਦਾ 3 ਲੱਖ ਬਣਾ ਲੈਂਦਾ, ਫਿਰ ਉਹਦਾ ਚੈੱਕ ਭਰ ਕੇ ਲਾ ਦਿੰਦਾ, ਫਿਰ ਧੱਕੇਸ਼ਾਹੀ ਨਾਲ ਹਮੇਸ਼ਾ ਹੀ ਧੱਕਾ ਹੀ ਕਰੀ ਜਾਂਦਾ ਹੈ। ਅਸੀਂ ਅੱਜ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਮੀਡੀਏਟਲੀ 302 ਦਾ ਪਰਚਾ ਕੀਤਾ ਜਾਵੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ। ਜੇਕਰ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਸਵੇਰੇ 10 ਵਜੇ ਉੱਥੇ ਚੌਂਕ ਦੇ ਵਿੱਚ ਡੈੱਡ ਬੋਡੀ ਰੱਖ ਕੇ ਇਹਨਾਂ ਦਾ ਜੋ ਇੰਸਪੈਕਟਰ ਹੈ, ਡੀਐਸਪੀ, ਉਹਨਾਂ ਦਾ ਸਿਆਪਾ ਕੀਤਾ ਜਾਵੇਗਾ। ਕਿਉਂ ਨਹੀਂ ਉਹਨਾਂ 302 ਦਾ ਪਰਚਾ ਕੀਤਾ? ਮੈਂ ਐਸਐਚਓ ਨਾਲ ਗੱਲ ਕੀਤੀ, ਉਹਨੇ ਕਿ ਸ਼ੱਕ ਆ। ਜੇ ਸ਼ੱਕ ਹੈ ਤੇ 302 ਦਾ ਪਰਚਾ ਕਰੇ, ਫਿਰ ਡਾਊਟ ਕਰ ਰਹੇ, ਬਾਕੀ ਪੋਸਟਮਾਰਟਮ ਜੋ ਰਿਪੋਰਟ ਹੈ ਫਿਰ ਅੱਗੇ ਅਗਲੀ ਗੱਲ ਹੈ। ਹੁਣ ਪਰਚਾ FIR ਦਰਜ ਕਰੇ, ਅਰੈਸਟ ਕਰੇ ਉਹਨਾਂ ਨੂੰ। ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ। ਜਿੰਨੀ ਦੇਰ 302 ਦਾ ਪਰਚਾ ਨਹੀਂ ਹੁੰਦਾ, ਉਨੀ ਦੇਰ ਸੰਸਕਾਰ ਨਹੀਂ ਕੀਤਾ ਜਾਵੇਗਾ। ਧੰਨਵਾਦ।
ਵਿਕਾਸ ਦੀ ਕਤਲ ਹੋਇਆ, ਕੀ ਮਾਮਲਾ ਹੈ?
ਕੱਲ੍ਹ ਜੀ ਲੋਹੜੀ ਦਾ ਤਿਉਹਾਰ ਸੀਗਾ। ਇੱਕ ਬੋਬੀ ਨਾਂ ਦਾ ਮੁੰਡਾ ਵਾ, ਉਹਦਾ ਵਿਆਹ ਨਵਾਂ ਹੋਇਆ ਸੀ ਤੇ ਉਹ ਆਪਣੇ ਕੋਠੇ ਤੇ ਲੋਹੜੀ ਦਾ ਤਿਉਹਾਰ ਮਨਾ ਰਹੇ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਇਹ ਗੁਆਂਢੀ ਆ ਵਿਕਾਸ, ਤੇ ਇਹ ਵੀ ਉੱਥੇ ਚਲੇ ਗਿਆ। ਇਹਨਾਂ ਨੇ ਗੁੱਡੀਆਂ ਵੀ ਉਡਾਈਆਂ ਤੇ ਸ਼ਰਾਬ ਵਗੈਰਾ ਵੀ ਪੀਤੀ ਆ। ਇਹਨਾਂ ਦੀ ਮਾਤਾ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਧੱਕੇ ਮਾਰ ਕੇ ਤੇ ਘਰ ਸੁੱਟ ਗਏ ਨੇ ਤੇ ਰਾਤ ਨੂੰ ਉਹਨਾਂ ਬੈੱਡ ਤੇ ਪਾਤਾ। ਜਦੋਂ ਸਵੇਰੇ ਉੱਠ ਕੇ ਵੇਖਿਆ ਵਾ ਤੇ 6 ਵਜੇ ਕਰੀਬ ਉਹਦੀ ਮੌਤ ਹੋ ਚੁੱਕੀ ਸੀ।
ਸਰ, ਉਮਰ ਇਹਦੀ ਕਿੰਨੀ ਸੀ, ਕੁਝ ਪਤਾ ਲੱਗਾ?
ਇਹਦੀ 27 ਸਾਲ ਉਮਰ ਹੈ ਜੀ, ਕੁਆਰਾ ਹੈ।
ਰੰਜਿਸ਼ ਵਗੈਰਾ ਕੋਈ ਪਤਾ ਲੱਗਾ ਕੋਈ?
ਨਹੀਂ, ਇਹਨਾਂ ਨੂੰ ਨਹੀਂ ਪਤਾ ਪੁਰਾਣੀ ਇਹਨਾਂ ਨਾਲ ਰੰਜਿਸ਼ ਕੋਈ। ਪੁਰਾਣੀ ਰੰਜਿਸ਼ ਤੇ ਇਹਨਾਂ ਦੀ ਜਗ੍ਹਾ ਦੀ ਸੀ ਪਹਿਲਾਂ।
ਅੱਛਾ ਜੀ।
ਕੋਈ ਡੇਢ ਕੁ ਸਾਲ ਪਹਿਲਾਂ ਚੱਲਦੀ ਸੀਗੀ, ਉਹ ਉਹਨਾਂ ਦਾ ਰਾਜੀਨਾਮਾ ਹੋ ਚੁੱਕਾ ਹੈ। ਹੁਣ ਨਵੀਂ ਰੰਜਿਸ਼ ਤਾਂ ਨਹੀਂ ਹੈਗੀ।
ਸਰ, ਹੁਣ ਬੰਦੇ ਜਿਹੜਾ ਪਤਾ ਫੜੇ ਗਏ ਕਿ ਨਹੀਂ?
ਬੰਦੇ ਜੀ ਇੱਕ ਫੜਿਆ ਵਾ, ਦੂਜਾ ਘਰੋਂ ਫਰਾਰ ਹੈ।
ਸਰ, ਬਾਕੀ ਵੀ ਅਰੈਸਟ ਹੋਏਗੇ ਜਲਦੀ?
ਬਿਲਕੁਲ ਜੀ, ਰੇਡ ਕਰਨ ਰਹੇ ਆ।